ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਖਾਸ ਕਰਕੇ ਉਹਨਾਂ ਭੈਣਾਂ ਬੀਬੀਆਂ ਦੇ ਲਈ ਆ, ਉਹਨਾਂ ਮਾਵਾਂ ਦੇ ਲਈ ਆ ਜੋ ਆਪਣੇ ਬੱਚਿਆਂ ਨੂੰ ਲੈ ਕੇ ਬਹੁਤ ਜ਼ਿਆਦਾ ਚਿੰਤਾ ਕਰਦੀਆਂ ਨੇ, ਜੋ ਅਕਸਰ ਕਮੈਂਟ ਬਾਕਸ ਦੇ ਵਿੱਚ ਪੁੱਛਦੀਆਂ ਨੇ ਕਿ ਸਾਨੂੰ ਆਪਣੇ ਬੱਚਿਆਂ ਦੀ ਤੰਦਰੁਸਤੀ, ਤਰੱਕੀ ਦੇ ਲਈ, ਬੱਚਿਆਂ ਦੀ ਕਾਮਯਾਬੀ ਦੇ ਲਈ ਕੋਈ ਪਾਠ ਦੱਸੋ, ਕੋਈ ਸ਼ਬਦ ਜਾਪ ਦੱਸੋ ਜਾਂ ਕੋਈ ਨੁਕਤਾ ਜਾਂ ਉਪਾਅ ਦੱਸੋ, ਤਾਂ ਜੋ ਸਾਡੇ ਬੱਚੇ ਆਪਣੇ ਜੀਵਨ ਦੇ ਵਿੱਚ ਹਮੇਸ਼ਾ ਖੁਸ਼ ਰਹਿਣ, ਸੁਖੀ ਰਹਿਣ, ਕਾਮਯਾਬ ਹੋਣ। ਤਾਂ ਭੈਣੋ, ਅੱਜ ਦੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੇ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਦੋ ਐਸੇ ਪਾਵਰਫੁਲ ਨੁਕਤੇ ਸਾਂਝੇ ਕਰਨ ਜਾ ਰਹੇ ਹਾਂ। ਜੇਕਰ ਤੁਸੀਂ ਇਹ ਦੋ ਕੰਮ ਕਰ ਲਏ ਤਾਂ ਤੁਹਾਡੇ ਬੱਚੇ ਦੀ ਤੰਦਰੁਸਤੀ, ਤਰੱਕੀ ਨੂੰ ਕੋਈ ਰੋਕਿਆ ਵੀ ਰੋਕ ਨਹੀਂ ਸਕਦਾ। ਤੁਹਾਡਾ ਬੱਚਾ ਆਪਣੇ ਜੀਵਨ ਦੇ ਵਿੱਚ ਹਮੇਸ਼ਾ ਖੁਸ਼ ਰਹੇਗਾ, ਸੁਖੀ ਰਹੇਗਾ, ਤੰਦਰੁਸਤ ਰਹੇਗਾ, ਤਰੱਕੀ ਕਰੇਗਾ। ਤਾਂ ਉਹ ਦੋ ਨੁਕਤਿਆਂ ਦੇ ਵਿੱਚੋਂ ਪਹਿਲਾ ਨੁਕਤਾ ਕਿਹੜਾ ਹੈ ਕਿ ਜੇਕਰ ਤੁਸੀਂ ਚਾਹੁੰਦੇ ਹੋ ਨਾ ਕਿ ਤੁਹਾਡਾ ਬੱਚਾ ਆਪਣੇ ਜੀਵਨ ਦੇ ਵਿੱਚ ਹਮੇਸ਼ਾ ਹੀ ਕਾਮਯਾਬ ਹੋਵੇ, ਤਾਂ ਆਪਣੇ ਬੱਚੇ ਨੂੰ ਬਚਪਨ ਤੋਂ ਹੀ ਅੰਮ੍ਰਿਤ ਵੇਲੇ ਉਠਾਉਣਾ ਸ਼ੁਰੂ ਕਰ ਦਿਓ। ਅੰਮ੍ਰਿਤ ਵੇਲੇ ਦੇ ਨਾਲ ਜੋੜੋ, guru ਨਾਲ ਜੋੜੋ, ਗੁਰਬਾਣੀ ਦੇ ਨਾਲ ਜੋੜੋ, ਪਰਮਪਿਤਾ ਪਰਮਾਤਮਾ ਦੇ ਸੱਚੇ ਨਾਮ ਦੇ ਨਾਲ ਜੋੜੋ। ਕਿਉਂਕਿ ਜਿਹੜਾ ਬੱਚਾ ਬਚਪਨ ਤੋਂ ਹੀ ਪਰਮਪਿਤਾ ਪਰਮਾਤਮਾ ਜੀ ਦੇ ਸੱਚੇ ਨਾਮ ਦੇ ਨਾਲ ਜੁੜ ਗਿਆ, ਉਹਦੀ ਫਿਕਰ, ਉਹਦੀ ਚਿੰਤਾ ਤੁਹਾਨੂੰ ਕਰਨ ਦੀ ਲੋੜ ਹੀ ਨਹੀਂ ਆ। ਉਹਦੀ ਬਾਂਹ ਫਿਰ ਪਰਮਪਿਤਾ ਪਰਮਾਤਮਾ ਜੀ ਦੇ ਹੱਥ ਵਿੱਚ ਹੋਵੇਗੀ, ਗੁਰੂ ਨਾਨਕ ਪਾਤਸ਼ਾਹ ਜੀ ਦੇ ਹੱਥ ਵਿੱਚ ਹੋਵੇਗੀ। ਸਤਿਗੁਰ ਸੱਚੇ ਪਾਤਸ਼ਾਹ ਆਪੇ ਹੀ ਉਹਦੇ ਸਾਰੇ ਕਾਰਜ ਸਵਾਰਨਗੇ, ਉਹਨੂੰ ਚੰਗੀ ਮੱਤ ਬੁੱਧ ਦੇਣਗੇ। ਸੋ ਬੱਚਿਆਂ ਨੂੰ ਬਚਪਨ ਤੋਂ ਹੀ guru ਨਾਲ, ਗੁਰਬਾਣੀ ਦੇ ਨਾਲ ਜ਼ਰੂਰ ਜੋੜੋ, ਅੰਮ੍ਰਿਤ ਵੇਲੇ ਦੇ ਨਾਲ ਜੋੜੋ। ਅੰਮ੍ਰਿਤ ਵੇਲੇ ਦੇ ਵਿੱਚ ਕੀਤੀ ਹੋਈ ਭਜਨ ਬੰਦਗੀ ਪੂਰੇ ਦਿਨ ਦੇ ਨਾਲ ਨਹੀਂ ਰਲਦੀ। ਮਹਾਂਪੁਰਖ ਜੀ ਕਹਿੰਦੇ ਅੰਮ੍ਰਿਤ ਵੇਲਾ ਬੰਦੇ ਦੇ ਜੀਵਨ ਨੂੰ ਹੀ ਅੰਮ੍ਰਿਤ ਬਣਾ ਦਿੰਦਾ ਹੈ। ਸੋ ਆਪ ਵੀ ਅੰਮ੍ਰਿਤ ਵੇਲੇ ਉੱਠੋ, ਬੱਚਿਆਂ ਨੂੰ ਵੀ ਅੰਮ੍ਰਿਤ ਵੇਲੇ ਦੇ ਵਿੱਚ ਉਠਾਓ। ਆਪਾਂ ਇਹ ਨਹੀਂ ਕਹਿੰਦੇ ਕਿ ਜੇਕਰ ਤੁਹਾਡਾ ਬੱਚਾ ਛੋਟਾ ਹੈ ਤਾਂ ਉਹਨੂੰ ਦੋ ਵਜੇ ਜਾਂ ਤਿੰਨ ਵਜੇ ਉਠਾਉਣਾ, ਨਹੀਂ, ਤੁਸੀਂ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਉਠਾ ਦਿਆ ਕਰੋ। ਅੰਮ੍ਰਿਤ ਵੇਲੇ ਦੇ ਉਹ ਪੰਜ ਦਸ ਮਿੰਟ ਵੀ ਸੰਭਾਲ ਲਵੇਗਾ, ਉੱਠ ਕੇ ਨਾਮ ਜਪ ਲਿਆ, ਉਹਦੀ ਅੰਮ੍ਰਿਤ ਵੇਲੇ ਦੇ ਵਿੱਚ ਹਾਜ਼ਰੀ ਲੱਗ ਜਾਣੀ ਆ। ਹੌਲੀ ਹੌਲੀ ਜਿਵੇਂ ਜਿਵੇਂ ਵੱਡਾ ਹੋਵੇਗਾ, ਉਹਨੂੰ ਅੰਮ੍ਰਿਤ ਵੇਲੇ ਦੀ ਕੀਮਤ ਬਾਰੇ ਪਤਾ ਲੱਗੇਗਾ। ਬਾਕੀ ਅੰਮ੍ਰਿਤ ਵੇਲੇ ਉੱਠਣ ਕਰਕੇ ਉਹਦੇ ਉੱਤੇ ਮਾਲਕ ਨੇ ਕਿਰਪਾ ਹੀ ਇੰਨੀ ਕਰ ਦੇਣੀ ਆ, ਪਰਮ ਪਿਤਾ ਪਰਮਾਤਮਾ ਜੀ ਨੇ ਆਪੇ ਹੀ ਉਹਨੂੰ ਰਾਹ ਦਿਖਾਉਂਦੇ ਜਾਣਾ ਹੈ, ਆਪਣਾ ਨਾਮ ਜਪਾਉਂਦੇ ਜਾਣਾ ਹੈ, ਆਪਣੀ ਕਿਰਪਾ ਕਰਦੇ ਜਾਣਾ ਹੈ। ਸੋ ਪਹਿਲੀ ਕੋਸ਼ਿਸ਼ ਤੁਸੀਂ ਕਰੋ। ਤੇ ਜੇਕਰ ਤੁਹਾਡਾ ਬੱਚਾ ਅੰਮ੍ਰਿਤ ਵੇਲੇ ਨਹੀਂ ਉੱਠਦਾ ਤਾਂ ਆਪਣੇ ਬੱਚੇ ਦੇ ਲਈ ਅਰਦਾਸ ਬੇਨਤੀ ਕਰਿਆ ਕਰੋ। ਜੋ ਵੀ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਆਪਣਾ ਨਿਤਨੇਮ ਕਰਦੇ ਹੋ, ਨਿਤਨੇਮ ਤੋਂ ਉਪਰੰਤ ਅਰਦਾਸ ਬੇਨਤੀ ਦੇ ਵਿੱਚ ਆਪਣੇ ਬੱਚੇ ਦੇ ਲਈ ਚੰਗੀ ਮੱਤ ਬੁੱਧ ਮੰਗਿਆ ਕਰੋ। ਆਪਾਂ ਗਲਤੀ ਕੀ ਕਰਦੇ ਹਾਂ ਕਿ ਅਸੀਂ ਆਪਣੇ ਬੱਚਿਆਂ ਦੇ ਲਈ ਦੁਨਿਆਵੀ ਚੀਜ਼ਾਂ ਮੰਗਦੇ ਹਾਂ, ਪਰ ਨਹੀਂ, ਜਦੋਂ ਮਾਲਕ ਤੋਂ ਆਪਣੇ ਬੱਚੇ ਦੇ ਲਈ ਕੁਝ ਮੰਗਣਾ ਹੈ ਨਾ, ਗੁਰਸਿੱਖੀ ਜੀਵਨ ਮੰਗੋ, ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਸੱਚਾ ਨਾਮ ਮੰਗੋ, ਬੱਚੇ ਦੇ ਲਈ ਚੰਗੀ ਮੱਤ ਬੁੱਧ ਮੰਗੋ। ਇਹ ਦਾਤਾਂ ਮਿਲ ਗਈਆਂ, ਸਮਝੋ ਉਹਨੂੰ ਸਭ ਕੁਝ ਮਿਲ ਗਿਆ। ਸੋ ਬਾਕੀ ਜੇਕਰ ਤੁਸੀਂ ਆਪਣੇ ਬੱਚਿਆਂ ਦੀ ਤੰਦਰੁਸਤੀ, ਤਰੱਕੀ ਦੇ ਲਈ, ਚੜ੍ਹਦੀ ਕਲਾ ਦੇ ਲਈ, ਚੰਗੀ ਮੱਤ ਬੁੱਧ ਦੇ ਲਈ ਕੋਈ ਪਾਠ ਕਰਨਾ ਚਾਹੁੰਦੇ ਹੋ ਤਾਂ ਭੈਣੋ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸਾਰੀ ਹੀ ਬਾਣੀ ਬੜੀ ਪਵਿੱਤਰ ਆ, ਬੜੀ ਮਹਾਨ ਆ। ਤੁਸੀਂ ਸ਼ਰਧਾ ਰੱਖ ਕੇ ਪੂਰੇ ਭਰੋਸੇ ਦੇ ਨਾਲ ਕੋਈ ਵੀ ਪਾਠ ਕਰਨਾ ਸ਼ੁਰੂ ਕਰ ਦਿਓ। ਭਾਵੇਂ ਤੁਸੀਂ ਜਪਜੀ ਸਾਹਿਬ ਜੀ ਦੀ ਬਾਣੀ ਦੇ ਪਾਠ ਅਲੱਗ ਤੋਂ ਆਰੰਭ ਕਰ ਲਓ, ਚੌਪਈ ਸਾਹਿਬ ਜੀ ਦੀ ਬਾਣੀ ਦੇ ਪਾਠ ਕਰ ਲਓ, ਮੂਲ ਮੰਤਰ ਜੀ ਦਾ ਜਾਪ ਕਰ ਲਓ, ਮਹਾਰਾਜ ਸੱਚੇ ਪਾਤਸ਼ਾਹ ਜ਼ਰੂਰ ਕਿਰਪਾ ਕਰਦੇ ਨੇ। ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਪਾਠ ਕਰ ਲਓ। ਜਿੰਨਾ ਸਮਾਂ ਤੁਸੀਂ ਪਿਆਰ ਦੇ ਨਾਲ ਬੈਠ ਕੇ ਨਾਮ ਜਪ ਸਕਦੇ ਹੋ, ਉਨਾ ਸਮਾਂ ਜਪੋ। ਜੇ ਬੱਚਾ ਤੁਹਾਡਾ ਛੋਟਾ ਹੈ ਨਾ, ਉਹਦੀ ਸ਼ੁਰੂਆਤ ਗੁਰਮੰਤਰ ਤੋਂ, ਮੂਲ ਮੰਤਰ ਤੋਂ ਕਰੋ। ਮੂਲ ਮੰਤਰ ਜੀ ਦੇ ਨਾਲ ਉਹਦਾ ਨਾਤਾ ਐਸਾ ਗੰਢ ਦਿਓ, ਮੂਲ ਮੰਤਰ ਜੀ ਦਾ ਜਾਪ ਅਤੇ ਅੰਮ੍ਰਿਤ ਵੇਲਾ ਸਾਡੇ ਜੀਵਨ ਦਾ ਅੰਗ ਬਣ ਜਾਵੇ। ਇਹ ਦੋ ਚੀਜ਼ਾਂ ਸਾਡੇ ਜੀਵਨ ਦੇ ਵਿੱਚ ਪੱਕੀਆਂ ਹੋ ਜਾਣ ਤਾਂ ਬੰਦਾ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਚਲੇ ਜਾਵੇ, ਉਹ ਕਦੇ ਵੀ ਨਿਰਾਸ਼ ਨਹੀਂ ਹੋਵੇਗਾ। ਪਰਮ ਪਿਤਾ ਪਰਮਾਤਮਾ ਜੀ ਹਰ ਥਾਂ ਤੇ ਉਹਦੇ ਨਾਲ ਉਹਦੇ ਹਰ ਕੰਮ ਦੇ ਵਿੱਚ ਵਰਤਦੇ ਆ। ਸੋ ਅੰਮ੍ਰਿਤ ਵੇਲਾ ਅਤੇ ਮੂਲ ਮੰਤਰ ਜੀ ਦਾ ਜਾਪ ਆਪਣੇ ਬੱਚੇ ਦੇ ਜੀਵਨ ਦੇ ਵਿੱਚ ਪੱਕਾ ਕਰ ਲਓ ਜਿਵੇਂ ਤਿਵੇਂ ਕਰਕੇ। ਜੇ ਮਾਲਕ ਤੋਂ ਕੁਝ ਮੰਗਣਾ ਹੈ ਤਾਂ ਮਾਲਕ ਤੋਂ ਬਸ ਇਹ ਦੋਵੇਂ ਚੀਜ਼ਾਂ ਹੀ ਮੰਗੋ ਕਿ ਮਹਾਰਾਜ ਸੱਚੇ ਪਾਤਸ਼ਾਹ ਮੇਰੇ ਬੱਚੇ ਨੂੰ ਚੰਗੀ ਮੱਤ ਬੁੱਧ ਬਖਸ਼ੋ, ਗੁਰਸਿੱਖੀ ਜੀਵਨ ਬਖਸ਼ੋ, ਬੱਚੇ ਨੂੰ ਅੰਮ੍ਰਿਤ ਵੇਲਾ ਬਖਸ਼ੋ, ਮੂਲ ਮੰਤਰ ਜੀ ਦੇ ਜਾਪ ਦੀ ਦਾਤ ਬਖਸ਼ੋ। ਸਮਝੋ ਬੱਚੇ ਨੂੰ ਸਭ ਕੁਝ ਮਿਲ ਗਿਆ।